ਲਓ ਜੀ, ਤੁਹਾਨੂੰ ਦਿਖਾਉਣ ਜਾ ਰਹੇ ਹਾਂ ਫੂਲ ਟਾਊਨ ਵਿਖੇ ਬਣਿਆ ਇੱਕ ਬਹੁਤ ਹੀ ਵੱਡਾ ਵਿਸ਼ਾਲ ਕਿਲ੍ਹਾ। ਇਹ ਦੇਖੋ ਗੇਟ ਹੈ ਜੀ, ਇੱਥੇ ਲਿਖਿਆ ਟਪਾਲੀ ਗੇਟ, ਔਰ ਅੱਗੇ ਨਾਲ ਹੀ ਪ੍ਰਾਚੀਨ ਮੰਦਿਰ ਹੈ ਜੀ। ਔਰ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ ਕਿਲ੍ਹਾ। ਇਹ ਦੇਖੋ ਕਿਲ੍ਹੇ ਦਾ ਬਾਹਰਲਾ ਦ੍ਰਿਸ਼ ਹੈ ਜੀ। ਦੇਖੋ ਕਿੱਡਾ ਵੱਡਾ ਗੇਟ ਲੱਗਿਆ ਉਸ ਤਰ੍ਹਾਂ ਦਾ ਲੱਕੜ ਦਾ, ਉਹੀ ਪੁਰਾਣਾ। ਔਰ ਬਾਹਰ ਤੋਂ ਦੇਖੋ, ਇਹ ਕਿਲ੍ਹੇ ਦੇ ਚਾਰ ਚੁਫੇਰੇ ਉੱਚੇ ਉੱਚੇ ਮੀਨਾਰ ਬਣੇ ਸੀ ਜੀ। ਔਰ ਇੱਕ ਮੈਂ ਸ਼ੁਰੂ 'ਚ ਹੀ ਬੇਨਤੀ ਕਰਦਾ ਜੀ ਕਿ ਪਲੀਜ਼ ਇਸ ਵੀਡੀਓ ਨੂੰ ਨਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਜੀ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਕਿ ਹੋਰ ਵੀ ਆਪਣੇ ਸੱਜਣ ਮਿੱਤਰ ਇਸ ਤਰ੍ਹਾਂ ਦੀਆਂ ਪੁਰਾਣੀਆਂ ਇਮਾਰਤਾਂ, ਪੁਰਾਣੇ ਕਿਲ੍ਹੇ ਵਗੈਰਾ, ਇਤਿਹਾਸਕ ਜਗ੍ਹਾ ਜਾਂ ਸੰਗੀਤ ਨਾਲ ਜੁੜੀਆਂ ਵੀਡੀਓ ਦੇਖ ਸਕਣ। ਅੱਗੇ ਤੁਹਾਨੂੰ ਮਿਲਾਵਾਂਗੇ ਜੀ ਇੱਕ ਬਾਬਾ ਜੀ ਨੇ, ਜਿਨ੍ਹਾਂ ਨੇ ਸਾਨੂੰ ਮਤਲਬ ਇਸ ਕਿਲ੍ਹੇ ਬਾਰੇ ਪੂਰੀ ਜਾਣਕਾਰੀ ਦਿੱਤੀ ਵੀ ਕਿੱਥੇ ਕੀ ਸੀ ਔਰ ਕਿੱਥੇ ਕੀ ਸੀ। ਇਹ ਦੇਖੋ, ਉਸਾਰੀ ਚੱਲ ਰਹੀ ਹੈ ਜੀ ਕਿਲ੍ਹੇ ਦੀ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਉਹੀ ਪੁਰਾਣੀ ਦਿੱਖ ਦੇ ਨਾਲ ਖੜਾ ਅੱਜ ਵੀ ਇਹ ਕਿਲ੍ਹਾ ਬਾਬਾ ਫੂਲ ਜੀ ਦਾ। ਅੰਦਰ ਬਾਬਾ ਫੂਲ ਜੀ ਦੀਆਂ, ਹਾਂ, ਇੱਕ ਵੀਡੀਓ ਨੂੰ ਸਾਰੀ ਦੇਖਣਾ ਬਾਈ ਜੀ। ਬਾਬਾ ਫੂਲ ਜੀ ਦੀ ਪੁਰਾਣੀ ਫੋਟੋ ਵੀ ਤੁਹਾਨੂੰ ਦਿਖਾਈ ਜਾਏਗੀ। ਵਿੱਚ ਪੁਰਾਣੀ ਜੇਲ੍ਹ ਬਣੀ ਵੀ, ਖਜ਼ਾਨਾ ਬਣਿਆ ਵਾ, ਜਿੱਥੇ ਕਿ ਖਜ਼ਾਨਾ ਵਗੈਰਾ ਸਾਂਭਦੇ ਸੀ, ਸਭ ਤੁਹਾਨੂੰ ਦਿਖਾਇਆ ਜਾਏਗਾ। ਦੇਖੋ, ਦਰਵਾਜ਼ੇ ਦੇ ਅੰਦਰ ਉਹ ਪੁਰਾਣੀ ਮੀਨਾਕਾਰੀ ਕੀਤੀ। ਇਹ ਦਰਵਾਜ਼ੇ ਆ ਜੀ ਇੱਥੇ ਜਿੱਥੇ ਬਾਬਾ ਜੀ ਦੱਸਿਆ, ਅੱਗੇ ਦੱਸਣਗੇ ਵੀ ਤੁਹਾਨੂੰ ਵੀ ਇਹ ਮਤਲਬ ਸੈਨਿਕਾਂ ਦੇ ਰਹਿਣ ਦੀ ਖਾਤਰ ਇਹ ਮਤਲਬ ਉਹਨਾਂ ਲਈ ਛੋਟੇ ਛੋਟੇ ਮਕਾਨ ਬਣਾਏ ਗਏ ਸੀ। ਦਰਵਾਜ਼ਾ ਐਂਟਰ ਹੋਣ ਦੇ ਨਾਲ ਹੀ ਇਹ ਮਤਲਬ ਬਣੇ ਹੋਏ ਆ ਗੇਟ, ਇਹ ਕਮਰੇ। ਤੇ ਬਾਕੀ ਜਿਹੜੀ ਮਤਲਬ ਪੂਰੀ ਜਾਣਕਾਰੀ ਹੈ, ਉਹ ਬਾਬਾ ਜੀ ਤੁਹਾਨੂੰ ਮਤਲਬ ਬਣਾਉਂਦੇ ਆ ਅੱਗੇ।
ਬਾਬਾ ਜੀ, ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਜੀ ਬਾਲਾ ਹੈ।
ਅੱਛਾ, ਵੀ ਤੁਸੀਂ ਇੱਥੇ ਦੇਖ ਰੇਖ ਕਰਦੇ ਹੋ?
ਹਾਂ ਜੀ।
ਠੀਕ ਹੈ ਜੀ।
ਬਾਬਾ ਬਾਲਾ ਮੈਨੂੰ ਕਹਿ ਦਿੰਦੇ ਆ।
ਹੁਣ ਸਾਨੂੰ ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ।
ਜਾਣਕਾਰੀ ਜੀ ਇਹਦੀ ਇਹ ਹਵਾਲਾਤ ਹੈਗੀ।
ਅੱਛਾ, ਇਹ ਹਵਾਲਾਤ ਆ?
ਹਾਂ ਜੀ।
ਇੱਥੇ ਕਿਹਨੂੰ ਲੈ ਕੇ ਆਉਂਦੇ ਹੁੰਦੇ ਸੀ?
ਇੱਥੇ ਜਿਹੜੇ ਕੈਦੀ ਹੁੰਦੇ ਸੀ, ਪਹਿਲਾਂ ਵੱਡੀ ਜੇਲ੍ਹ ਇੱਥੇ ਸੀਗੀ।
ਆਹ ਸਾਰੀ ਜੇਲ੍ਹ ਹੀ ਹੈ ਇਹ?
ਨਹੀਂ ਜੀ, ਜੇਲ੍ਹ ਤਾਂ ਸੀਗੀ ਬਾਹਰ ਹੀ, ਥਾਣਾ ਇੱਧਰ ਸੀਗਾ।
ਅੱਛਾ।
ਜਿਹੜੇ ਕੈਦੀ ਪੱਕੇ ਹੁੰਦੇ ਸੀ ਵੱਡੇ, ਹਾਂ, 20-20 ਸਾਲੀ ਨੂੰ ਬੱਝੇ ਵੇ, ਉਹਨਾਂ ਨੂੰ ਇੱਥੇ ਲਿਆਉਂਦੇ ਹੁੰਦੇ ਸੀ, ਜਦੋਂ ਉਹਨਾਂ ਤੋਂ ਕੰਮ ਲੈਂਦੇ ਸੀ।
ਉਹ ਲੈ ਕੇ ਆਉਂਦੇ ਸੀ। ਪੱਕੇ ਕੈਦੀਆਂ ਤੋਂ।
ਹਾਂ।
ਕਿੰਨਾਂ ਦਾ ਕਿਲਾ ਇਹ?
ਇਹ ਜੀ ਬਾਬੇ ਫੂਲ ਦਾ।
ਤੇ ਕਿੰਨਾ ਕੁ ਪੁਰਾਣਾ ਇਹ?
ਬਾਬਾ ਫੂਲ ਤੇ ਬਾਬਾ ਕਾਲਾ।
ਅੱਛਾ ਜੀ।
ਉਹ ਚਾਚਾ ਭਤੀਜਾ ਸੀ।
ਠੀਕ ਹੈ ਜੀ।
ਬਾਬੇ ਕਾਲੇ ਨੇ ਤਾਂ ਸੇਵਾ ਕੀਤੀ ਆ ਮਹਾਰਾਜ ਛੇਵੇਂ ਪਾਤਸ਼ਾਹ ਦੀ ਜੀ।
ਠੀਕ ਹੈ ਜੀ।
ਤੇ ਇਹਨਾਂ ਨੇ ਸੰਤ ਸਮੇਤਪੁਰੀ ਦੀ ਸੇਵਾ ਕੀਤੀ ਹੈ।
ਠੀਕ ਹੈ ਜੀ।
ਬਾਬੇ ਫੂਲ ਨੇ।
ਠੀਕ ਹੈ ਜੀ।
ਇਹ ਬਾਬੇ ਫੂਲ ਦਾ ਕਿਲਾ ਹੈ।
ਠੀਕ ਹੈ ਜੀ। ਬਾਬਾ ਫੂਲ ਕੌਣ ਸੀਗਾ ਜੀ?
ਬਾਬਾ ਫੂਲ ਸਿੱਧੂਆਂ ਦਾ ਸੀ ਜੀ।
ਅੱਛਾ ਜੀ।
ਸਿੱਧੂਆਂ ਦਾ ਸੀ।
ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ ਉਸ ਟਾਈਮ ਤੇ?
ਉਸ ਟਾਈਮ ਤੇ ਇੱਥੇ ਫੋਟੋ ਪਈ ਹੈ ਜੀ ਅੰਦਰ ਸੰਤਾਂ ਦੇ ਨਾਲ ਉਹਨਾਂ ਦੀ।
ਅੱਛਾ ਜੀ।
ਜਿਹੜੀ ਵੀ ਇੱਥੇ ਮਾਨਤਾ ਹੁੰਦੀ ਹੈ ਉਹਨਾਂ ਦੀ, ਧੂਪ ਜੋਤ ਲੱਗਦੀ ਹੈ।
ਠੀਕ ਹੈ ਜੀ।
ਹਾਂ, ਲੱਗਦੀ ਹੈ ਜੀ। ਸੱਤ ਮੁੰਡੇ ਸੀ ਉਹਨਾਂ ਦੇ, ਦੋਨੀ ਵੇਲੀ।
ਆਜੋ, ਦਿਖਾ ਦਿਓ ਸਾਨੂੰ ਫਿਰ ਉਹ।
ਧੂਪ ਜੋਤ ਕਰਦੇ ਆ, ਫੋਟੋ ਅੰਦਰ ਆ ਗਈ। ਆਹ ਇਹਨਾਂ ਦਾ ਗੇਟ ਸੀ ਜਿਹੜਾ, ਜਦੋਂ ਆ ਮੱਥਾ ਟੇਕਦੇ ਸੀ, ਉਦੋਂ ਆਹ ਗੇਟ ਆਉਂਦੇ ਸੀ।
ਅੱਛਾ ਜੀ।
ਹਾਂ।
ਇੱਥੇ ਰਹਿੰਦੇ ਸੀ ਯਾਨੀ ਜੀ?
ਹਾਂ, ਆਹ ਰਿਹਾਇਸ਼ੀ ਮਕਾਨ ਸੀ ਇੱਧਰਲਾ।
ਠੀਕ ਹੈ ਜੀ।
ਤੇ ਆਹ ਮਤਲਬ ਸੀਗਾ ਉਹਨਾਂ ਦਾ, ਤੜਕੇ ਵੇਲੇ ਐਂ ਸੈਰ ਕਰਦੇ ਸੀ।
ਸੈਰ ਕਰਦੇ ਸੀ ਤੜਕੇ।
ਹਾਂ, ਉਹ ਉਸ ਬੁਰਜ ਤੀਕਰ ਜਾਂਦੇ ਸੀ ਐਂ। ਪਹਿਲਾਂ ਤੇ ਹੇਠਲੀ ਛੱਤ ਤੇ, ਫਿਰ ਉਦੋਂ ਉਤਲੀ ਤੇ। ਫਿਰ ਸਾਰੇ ਪਿੰਡ ਦਾ ਪਤਾ ਲੱਗਦਾ ਸੀ, ਸਾਰੇ ਪਿੰਡ ਨੂੰ ਜਿੰਦਾ ਲੱਗਦਾ ਸੀ ਜੀ।
ਅੱਛਾ।
ਚਾਰ ਦਰਵਾਜ਼ੇ ਖੁੱਲ੍ਹਦੇ ਸੀਗੇ।
ਅੱਛਾ ਜੀ।
ਸ਼ਾਮ ਨੂੰ 7 ਵਜੇ ਲੱਗਦੇ ਸੀ ਤੇ ਤੜਕੇ 5 ਵਜੇ ਖੁੱਲ੍ਹਦੇ ਸੀ।
ਵਾਹ ਜੀ ਵਾਹ। ਆਹ ਫੂਲ ਦੀ ਫੋਟੋ ਹੈ ਜੀ?
ਹਾਂ ਜੀ, ਆਹ ਬਾਬਾ ਫੂਲ ਹੈ।
ਹਾਂਜੀ।
ਆਹ
ਲਓ ਜੀ ਸੰਗਤੋ, ਸੰਤ ਹੁਣ ਤੁਹਾਨੂੰ ਬਾਬਾ ਫੂਲ ਜੀ ਦੇ ਦਰਸ਼ਨ ਕਰਵਾਉਂਦੇ ਆ।
ਹਾਂ।
ਫੂਲਕੀਆਂ ਮਿਸਲ ਦੇ ਬਾਨੀ ਬਾਬਾ ਫੂਲ ਜੀ, ਸ਼੍ਰੀਮਾਨ ਸੰਤ ਬਾਬਾ ਸਮੇਸਪੁਰੀ ਜੀ ਨਾਲ।
ਹਾਂ।
ਇਹ ਕੀ ਹੈ?
ਇਹ ਬਾਬੇ ਫੂਲ ਦੀ ਮਾਈ ਸੀ ਜੀ ਜਿਹੜੀ, ਉਹਨਾਂ ਦੀ ਲੋਹ ਹੈ। ਪ੍ਰਸ਼ਾਦਾ ਬਣਦਾ ਸੀ ਇਹਦੇ 'ਚ।
ਅੱਛਾ, ਇਹ ਲੋਹ ਆ।
ਇਹ ਲੋਹ ਹੈ, ਬੰਦ ਲੋਹ।
ਪ੍ਰਸ਼ਾਦਾ ਬਣਾਉਂਦੇ ਸੀ।
ਹਾਂ।
ਬਾਬਾ ਫੂਲ ਦੀ ਮਾਈ ਜੀ।
ਹਾਂ।
ਮਾਂ ਜੀ।
ਇਹ ਸੰਤਾਂ ਦੀਆਂ ਜੀ।
ਅੱਛਾ, ਇਹ ਸੰਤਾਂ ਦੀਆਂ ਹੜਾਵਾਂ। ਤੇ ਆਹ ਕੀ ਹੈ ਜੀ?
ਇਹ ਚੁੱਲ੍ਹੇ ਆ ਜੀ ਬਾਬਾ, ਆਹ ਚੁੱਲ੍ਹੇ ਚੜ੍ਹਦੇ ਆ ਜਿਹੜੀ ਇਹਨਾਂ ਦੀ ਪਰਿਵਾਰ ਦਾ, ਮਗਰ ਹੁਣ ਇਹਨਾਂ ਦਾ ਪਰਿਵਾਰ ਆ ਕੇ, ਇਹ ਸੱਤ ਮੁੰਡੇ ਸੀ ਉਹਦੇ ਬਾਬੇ ਫੂਲ ਦੇ।
ਅੱਛਾ ਜੀ।
ਇਹ ਸਾਰਿਆਂ ਤੋਂ ਜਿਹੜਾ ਵੱਡਾ ਸੀਗਾ, ਉਹਨਾਂ ਨੇ ਤਾਂ ਦਿਆਲਪੁਰਾ ਮਿਰਜ਼ੇ ਕੇ ਬੰਨ੍ਹਿਆ ਜੀ।
ਅੱਛਾ।
ਉਦੋਂ ਜਿਹੜਾ ਛੋਟਾ ਸੀ, ਉਹਦਾ ਨਾਂ ਸੀ ਰਾਮਾ।
ਹਾਂਜੀ।
ਉਹਨਾਂ ਰਾਮਾ ਮੰਡੀ ਬੰਨ੍ਹੀ ਆ।
ਠੀਕ ਹੈ ਜੀ।
ਉਦੋਂ ਛੋਟਾ ਸੀ ਤਲੋਕਾ।
ਅੱਛਾ ਜੀ।
ਉਦੋਂ ਛੋਟਾ ਸੀ ਚੰਨੂ ਝੰਡੂ।
ਠੀਕ ਹੈ।
ਦੋ ਸੀਗੇ, ਚੰਨੂ ਤੇ ਝੰਡੂ।
ਠੀਕ ਹੈ।
ਤੇ ਤਖਤ ਮੱਲ।
ਠੀਕ ਹੈ ਜੀ।
ਸੱਤ ਮੁੰਡੇ ਸੀ ਉਹਨਾਂ ਦੇ।
ਠੀਕ ਹੈ ਜੀ, ਉਹਨਾਂ ਨੇ ਅੱਡੋ ਅੱਡ ਪਿੰਡ ਬੰਨ੍ਹੇ।
ਹਾਂ, ਇਹਨਾਂ ਨੇ ਪਿੰਡ ਬੰਨ੍ਹਿਆ। ਇਹਨਾਂ ਨੇ ਊਂ ਚਾਚੇ ਭਤੀਜੇ ਨੇ ਤਾਂ 22 ਪਿੰਡ ਬੰਨ੍ਹਿਆ ਇਹਨਾਂ ਨੇ।
ਅੱਛਾ ਜੀ।
ਹਾਂ, ਬਾਬੇ ਕਾਲੇ ਨੇ ਵੱਧ ਪਿੰਡ ਬੰਨ੍ਹਿਆ, ਉਧਰ ਇਹਨਾਂ ਨੇ ਤਾਂ ਸੱਤ ਬੰਨ੍ਹਿਆ ਮੁੰਡਿਆਂ ਮੁੰਡਿਆਂ ਨੇ।
ਮੁੰਡਿਆਂ ਮੁੰਡਿਆਂ ਨੇ।
ਹਾਂ, ਬਾਬੇ ਫੂਲ ਦੇ ਜਿਹੜੇ ਪਰਿਵਾਰ ਦੇ ਬੱਚੇ ਆ ਹੁਣ ਦਿਆਲਪੁਰੇ ਮਿਰਜ਼ੇ ਕੇ ਪੋਤਾ ਵਿਆਹੁੰਦੇ ਆਗੇ।
ਹਾਂਜੀ।
ਪਰਿਵਾਰ ਦੇ ਜਿਹੜੇ ਸਿੱਧੂ ਹੁੰਦੇ ਉਹਨਾਂ ਦੇ।
ਹਾਂਜੀ, ਹਾਂਜੀ।
ਉਹ ਜਦੋਂ ਉਹ ਮੁੰਡਾ ਵਿਆਹ ਕੇ ਆਉਂਦੇ ਆ,
ਹਾਂਜੀ।
ਉਹ ਪ੍ਰਸ਼ਾਦਾ ਪਾਣੀ ਛਕਾਉਂਦੇ ਆ, ਉਹ ਵਿਆਹ ਤੋਂ 3 ਦਿਨ ਪਹਿਲਾਂ, 4 ਦਿਨ ਪਹਿਲਾਂ ਚੁੱਲ੍ਹਾ ਬਣਾ ਕੇ ਰੱਖ ਲੈਂਦੇ ਆ।
ਠੀਕ ਹੈ ਜੀ।
ਤੇ ਜਦੋਂ ਬਹੂ ਵਿਆਹੀ ਆਉਂਦੀ ਹੈਗੀ, ਉਦੋਂ ਹਾਂ, ਹਾਂ, ਉਹ ਸਾਰੇ ਪਰਿਵਾਰ ਨੂੰ ਪ੍ਰਸ਼ਾਦਾ ਬਣਾ ਕੇ, ਪਕਾ ਕੇ, ਕੋਈ ਭੂਆ ਗਾ, ਕੋਈ ਫੁੱਫੜ ਆ, ਕੋਈ ਚਾਚਾ, ਕੋਈ ਤਾਇਆ, ਜਾਣੇ ਜਿੰਨੇ ਸ਼ਰੀਕੇ ਕਬੀਲੇ ਦੇ ਘਰ ਆ, ਭਾਵੇਂ ਇੱਕ ਰੋਟੀ ਖਾ ਲੇ, ਭਾਵੇਂ ਦੋ ਖਾ ਲੇ।
ਉਹਨਾਂ ਦੀ ਮਰਿਆਦਾ ਚੱਲੀ ਆਉਂਦੀ ਆ। ਹਾਂਜੀ। ਹਾਂਜੀ, ਹਾਂਜੀ।
ਉਹਨਾਂ ਨੂੰ ਖਵਾ ਕੇ ਫੇਰ ਉਹ ਇੱਥੇ ਆਉਂਦੇ।
ਫਿਰ ਉਹ ਚੁੱਲ੍ਹਾ ਇੱਥੇ ਰੱਖ ਜਾਂਦੇ।
ਹਾਂ। ਆਹ ਉਹਨਾਂ ਦੀ ਲੋਹ ਆ ਜੀ ਇੱਧਰਲੀ।
ਆਹ ਵਿੱਚ ਹੀ ਦੀਵੇ ਦੂਵੇ ਇਹ ਪੱਖਰ ਲਾਏ।
ਇਹਦਾ ਉਹ ਦੀਵਾਲੀ ਵੇਲੇ
ਰੱਖੇ ਜੀ।
ਇਹਦਾ ਤੁਸੀਂ ਦੇਖਣਾ ਜੀ। ਉਹਨਾਂ ਉਹ ਹੋਇਆ ਇੱਥੇ, ਹੁਣ ਇੱਥੇ ਸੱਪ ਦੀ ਬਣੀ ਵੀ ਆ ਫੋਟੋ, ਸੱਪ ਬਣਾਇਆ ਵਾ। ਉਹ ਜਦੋਂ ਸੰਤ ਤਪੱਸਿਆ ਕਰਦੇ ਸੀ, ਓਨਾ ਚਿਰ।
ਆਹ ਰੱਖਿਆ ਕਰੋ। ਆਹ ਬਾਬਾ ਜੀ ਕੀ ਹੈ?
ਇਹ ਖਜ਼ਾਨਾ ਜੀ।
ਅੱਛਾ।
ਹਾਂ, ਇਸੇ ਖਜ਼ਾਨੇ ਦੇ ਵਿੱਚ ਜਿਹੜੀ ਢਾਲ ਭਰਦੇ ਸੀ, ਪਿੰਡਾਂ ਚੋਂ ਆਉਂਦੀ ਸੀਗੀ, ਮਾਮਲਾ ਲੈਂਦੇ ਸੀ, ਉਗਰਾਹੀ ਹੁੰਦੀ ਸੀ, ਉਹ ਇੱਥੇ ਆਉਂਦੀ ਸੀਗੀ।
ਉਹ ਇੱਥੇ ਸਾਂਭਦੇ ਸੀ।
ਹਾਂ ਜੀ।
ਉਹ ਖਜ਼ਾਨੇ 'ਚ ਇੱਥੇ ਜਮ੍ਹਾਂ ਹੁੰਦਾ ਸੀ।
ਹਾਂ, ਇਹਦੀਆਂ ਦੋ ਛੱਤਾਂ ਸੀ ਜੀ, ਇੱਕ ਆਹ ਥੱਲੇ ਹੈਗੀ।
ਅੱਛਾ, ਇਹਦੇ ਥੱਲੇ ਵੀ ਕਮਰਾ ਹੈਗਾ?
ਉਹ ਦੇਖੋ, ਉਹਦੇ ਵਿੱਚ ਰੱਖਦੇ ਹੁੰਦੇ ਜੀ ਖਜ਼ਾਨਾ।
ਨਹੀਂ, ਸੱਪ ਰਹਿੰਦਾ ਹੁੰਦਾ ਇਹਨਾਂ ਦੇ, ਵੇਖ ਨਹੀਂ।
ਇਹ ਬਾਬਾ ਥੱਲੇ ਉੱਤਰ ਕੇ ਦੇਖਿਆ ਖਜ਼ਾਨੇ 'ਚ ਕਿਤੇ?
ਉੱਤਰ ਜੋ, ਉੱਤਰ ਜੋ, ਆਹ ਪੌੜੀ ਉੱਤਰਦੀ ਆ ਜੀ, ਦੇਖ ਲਓ।
ਨਹੀਂ, ਤੁਸੀਂ ਉੱਤਰ ਕੇ ਦੇਖਿਆ ਕਿਤੇ?
ਹੈਂ ਜੀ?
ਤੁਸੀਂ ਉੱਤਰ ਕੇ ਦੇਖਿਆ ਕਿਤੇ?
ਵੈਸੇ ਤਾਂ ਰੋਜ਼ ਵਾਂਗੂ ਉੱਤਰਦੇ ਆਂ।
ਅੱਛਾ।
ਹਾਂ, ਹਾਂ। ਇਹਦਾ ਹੁਣ ਮਾੜਾ ਜਿਹਾ ਪੱਟੇ ਪੁੱਟੇ ਤੇ ਜਮਾਂ ਸਾਫ਼ ਸੀਗਾ।
ਅੱਛਾ। ਠੀਕ ਹੈ। ਵਾਹ ਜੀ ਵਾਹ।
ਹਵਾਲਾਤ ਸੀ ਜੀ ਇੱਥੇ।
ਇਹ ਹਵਾਲਾਤ ਆ?
ਹਾਂ।
ਇੱਥੇ ਕਿਹਨੂੰ ਰੱਖਦੇ ਸੀ ਹਵਾਲਾਤ?
ਇੱਥੇ ਜੀ ਜਿਹੜਾ ਵੱਡਾ ਵੈਲੀ ਹੁੰਦਾ ਸੀ ਪੱਕਾ।
ਅੱਛਾ।
ਪੱਕੇ ਕੈਦੀ ਨੂੰ ਇੱਥੇ ਲਿਆਉਂਦੇ ਹੁੰਦੇ ਸੀ, ਉਹਤੋਂ ਕੰਮ ਲੈਂਦੇ ਹੁੰਦੇ ਸੀਗੇ। ਆਹ ਸਟੀਲ ਮਗਰਲੀ ਕੱਚੀ ਸੀਗੀ।
10 ਨੰਬਰੀ ਨੂੰ?
ਹਾਂ ਜੀ, 32 ਫੁੱਟ ਉੱਚੀ ਸੀਗੀ। ਉਹਦੇ ਜੀ ਅੱਠਵੇਂ ਦਿਨ ਬਦਲ ਕੇ ਮਿੱਟੀ ਲਵਾਉਂਦੇ ਹੁੰਦੇ ਕੈਦੀਆਂ ਤੇ।
ਬਾਬਾ ਜੀ, ਹੁਣ
ਇਹ ਕਮਰੇ ਦਾ ਇਹ ਜੀ, ਇਹ ਸੀਗਾ, ਇਹ ਸ਼ੋ ਪੀਸ ਸੀਗਾ, ਮਤਲਬ ਆਹ ਉਹ ਗੁਰਦੁਆਰਾ ਸੀ।
ਅੱਛਾ, ਉਹ ਗੁਰਦੁਆਰਾ ਸਾਹਿਬ ਸੀ।
ਹਾਂ ਜੀ, ਉੱਤੇ ਉਹ ਜਿਹੜਾ ਇਹ ਤਾਂ ਇਹ ਆ ਹੁਣ ਠੇਕੇਦਾਰ ਨੇ ਲਾਈ ਸੀ ਜੀ, ਆਹ ਕੰਮ ਚੱਲਿਆ ਸੀਗਾ।
ਮਸ਼ੀਨ ਕੀ ਲੱਗੀ ਵੀ ਆ? ਅੱਛਾ।
ਇਹਦਾ ਸ਼ੁਰੂ ਕੀਤਾ ਸੀਗਾ ਸਫਾਈ ਕਰਾਉਣ ਵਾਸਤੇ।
ਇਹ ਤਾਂ ਹੁਣ ਲਾਈ ਹੈ।